ਨੌਜਵਾਨਾਂ ਨੂੰ ਖਤਮ ਕਿਵੇਂ ਕੀਤਾ ਜਾਂਦਾ ਹੈ? ਉਹਨਾਂ ਨੂੰ ਫੋਨ ਦਾ ਐਡਿਕਟ ਬਣਾ ਕੇ ਉਹਨਾਂ ਦੇ ਜੀਵਨ ਦਾ ਉਦੇਸ਼ ਇਹ ਬਣਾਇਆ ਜਾਂਦਾ ਹੈ ਕਿ ਹੁਕਅਪ ਕਲਚਰ ਤੇ ਲੜਕੀਆਂ ਹੀ ਜੀਵਨ ਹੈ, ਤੇ ਇਸ ਚੀਜ਼ ਨੂੰ ਸੋਸ਼ਲ ਮੀਡੀਆ, ਮੂਵੀਜ਼ ਤੇ ਸੀਰੀਜ਼ ਦੇ ਨਾਲ ਨਾਰਮਲਾਈਜ਼ ਕੀਤਾ ਜਾਂਦਾ ਹੈ, ਤੇ ਅੱਜ ਕੱਲ੍ਹ ਵੀ ਇਹੀ ਹੁੰਦਾ ਹੈ। ਏਂਸ਼ੀਅੰਟ ਇਜਿਪਟ ਵਿੱਚ ਇੱਕ ਕਹਾਵਤ ਸੀ ਕਿ ਜੇ ਤੁਸੀਂ ਕਿਸੇ ਦੇਸ਼ ਨੂੰ ਬਿਨਾਂ ਲੜੇ ਜਿੱਤਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਨੌਜਵਾਨਾਂ ਵਿੱਚ ਨੰਗੇਜਵਾਦ ਫੈਲਾ ਦਿਓ। ਇਸ ਮਾਇਆ ਜਾਲ ਤੋਂ ਬਚਣ ਲਈ ਇੱਕੋ ਰਸਤਾ ਹੈ, ਆਪਣੇ ਦਿਮਾਗ ਨੂੰ ਡੀਸੈਕਸੁਅਲਾਈਜ਼ ਕਰਨਾ, ਤੇ ਇਸ ਦਾ ਸਭ ਤੋਂ ਸੌਖਾ ਰਸਤਾ ਹੈ, ਜ਼ਿਆਦਾਤਰ ਅਸੀਂ ਫੋਨ ਹੀ ਦੇਖਦੇ ਹਾਂ ਤੇ ਉੱਥੋਂ ਸਾਨੂੰ ਬਾਰਡਰਲਾਈਨ ਪੋਰਨ ਦਿਖਾਈ ਜਾਂਦੀ ਹੈ। ਇਹ ਸਾਡਾ ਅਟੈਂਸ਼ਨ ਸਪੈਨ ਵਿਗਾੜਦੀ ਹੈ, ਤੇ ਜੇ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਉਸ ਹਾਫ ਨੇਕਡ ਪੋਸਟ ਤੇ ਜਾ ਕੇ ਨਾਟ ਇੰਟਰਸਟਿਡ ਤੇ ਕਲਿੱਕ ਕਰੋ, ਤਾਂ ਫਿਰ ਕੁਝ ਦਿਨਾਂ ਬਾਅਦ ਹੀ ਤੁਹਾਡਾ ਐਲਗੋਰਿਦਮ ਬਦਲ ਜਾਵੇਗਾ, ਤੁਹਾਡੇ ਲਈ ਵਧੀਆ ਪੋਸਟ ਅੱਗੇ ਆਉਣ ਲੱਗ ਜਾਣਗੇ। ਪਰ ਜੇਕਰ ਤੁਸੀਂ ਉਹ ਚੀਜ਼ਾਂ ਨੂੰ ਦੇਖੋਗੇ ਤਾਂ ਹੀ ਤੁਹਾਨੂੰ ਉੱਦਾਂ ਦੀਆਂ ਪੋਸਟਾਂ ਆਉਣਗੀਆਂ। ਤੇ ਅੱਜ ਵੀ ਤੁਸੀਂ ਜੋ ਚੀਜ਼ਾਂ ਦੇਖਦੇ ਹੋ, ਜਿਨ੍ਹਾਂ ਤੇ ਤੁਸੀਂ ਕਲਿੱਕ ਕਰਦੇ ਹੋ, ਉੱਦਾਂ ਦੀਆਂ ਹੀ ਤੁਹਾਡੇ ਬਰਾਊਜ਼ ਫੀਡ ਵਿੱਚ ਪੋਸਟਾਂ ਤੇ ਰੀਲਾਂ ਆਉਂਦੀਆਂ ਨੇ। ਜੇਕਰ ਤੁਸੀਂ ਜ਼ਿਆਦਾ ਬਿਜ਼ਨਸ ਵਾਲੀਆਂ ਪੋਸਟਾਂ ਲਾਈਕ ਤੇ ਸ਼ੇਅਰ ਕਰ ਰਹੇ ਹੋ, ਦੇਖ ਰਹੇ ਹੋ, ਤਾਂ ਤੁਹਾਨੂੰ ਉਹੀ ਆਉਣਗੀਆਂ, ਤੇ ਜੇਕਰ ਜ਼ਿਆਦਾ ਧਾਰਮਿਕ ਦੇਖੋਗੇ ਤਾਂ ਧਾਰਮਿਕ ਆਉਣਗੀਆਂ, ਤੇ ਜੇ ਇਨਫੋਰਮੇਸ਼ਨ ਵਾਲੀਆਂ ਦੇਖੋਗੇ ਤਾਂ ਇਨਫੋਰਮੇਸ਼ਨ ਵਾਲੀਆਂ ਆਉਣਗੀਆਂ, ਤੇ ਜੇ ਉੱਦਾਂ ਦੀਆਂ ਵੇਖੋਗੇ ਤਾਂ ਫਿਰ ਉਹੀ ਆਉਣਗੀਆਂ। ਐਲਗੋਰਿਦਮ ਤੁਹਾਡੇ ਦਿਮਾਗ ਨੂੰ 24 ਘੰਟੇ ਸਟੱਡੀ ਕਰ ਰਿਹਾ ਹੈ ਕਿ ਤੁਹਾਨੂੰ ਹਰ ਰੋਜ਼ ਕੀ ਵੇਖਣਾ ਪਸੰਦ ਹੈ। ਸੋ ਹੁਣੇ ਆਪਣੀਆਂ ਪੋਸਟਾਂ ਚੈੱਕ ਕਰੋ ਕਿ ਤੁਹਾਨੂੰ ਕਿਵੇਂ ਦੀਆਂ ਆ ਰਹੀਆਂ ਨੇ, ਤੇ ਉਹਨਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਕੱਲ੍ਹ ਤੁਸੀਂ ਕਿਵੇਂ ਦੇ ਇਨਸਾਨ ਹੋ।